Understanding Gurbani ਦੇ 55ਵੇਂ ਭਾਗ ਦੇ ਵਿੱਚ ਜੀ ਆਇਆਂ ਨੂੰ। ਅੱਜ ਜਾਣਾਂਗੇ ਉਹ ਹਿਦਾਇਤਾਂ ਜਿਸ ਵਿੱਚ ਗੁਰੂ ਸਾਹਿਬਾਨ ਸਾਨੂੰ ਫਿੱਕਾ ਬੋਲਣ ਤੋਂ ਵਰਜਦੇ ਹਨ। ਪਰ ਉਸ ਤੋਂ ਪਹਿਲਾਂ ਅੱਜ ਦਾ ਸਵਾਲ। ਅੰਤਮ ਅਰਦਾਸ ਜਾਂ ਭੋਗ ਲਈ ਛਾਪੇ ਜਾਂਦੇ ਸੱਦਾ ਪੱਤਰ ਵਿੱਚ ਅਸੀਂ ਅਜਿਹੇ ਕਿਹੜੇ ਦੋ ਅਲਫਾਜ਼ ਲਿਖਵਾ ਦਿੰਦੇ ਹਾਂ ਜੋ ਸਾਨੂੰ ਗੁਰੂ ਸਾਹਿਬ ਦੀ ਸਿੱਖਿਆ ਅਤੇ ਸਿਧਾਂਤਾਂ ਤੋਂ ਦੂਰ ਲੈ ਜਾਂਦੇ ਹਨ? ਇਹ ਅੱਜ ਦਾ ਸਵਾਲ ਹੈ। ਜਦੋਂ ਮੈਂ ਕਦੇ ਗੁੱਸੇ ਵਿੱਚ ਹੁੰਦਾ ਹਾਂ ਤਾਂ ਆਪਣੇ ਉੱਪਰ ਨਿਯੰਤਰਣ ਖੋ ਬੈਠਦਾ ਹਾਂ ਅਤੇ ਆਪਣਾ ਗੁੱਸਾ ਆਪਣੇ ਬੱਚਿਆਂ ਜਾਂ ਪਰਿਵਾਰ ਦੇ ਕਿਸੇ ਮੈਂਬਰ ਤੇ ਬੋਲ ਕੁਬੋਲ ਰਾਹੀਂ ਕੱਢ ਦਿੰਦਾ ਹਾਂ। ਅਜਿਹਾ ਤਦ ਵੀ ਹੁੰਦਾ ਹੈ ਜਦ ਮੈਂ ਆਪਣੇ ਆਪ ਨੂੰ ਸਹੀ ਅਤੇ ਦੂਜੇ ਨੂੰ ਗਲਤ ਮੰਨ ਰਿਹਾ ਹੋਵਾਂ। ਪਰ ਸਾਡੇ ਗੁਰੂ ਸਾਹਿਬਾਨ ਪਿਤਾ ਜੋ ਆਪ ਬਹੁਤ ਹੀ ਮਿੱਠ ਬੋਲੜੇ ਹਨ, ਸੂਹੀ ਰਾਗ ਦੇ ਵਿੱਚ ਪੰਚਮ ਪਿਤਾ ਫਰਮਾਉਂਦੇ ਹਨ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਗੁਰੂ ਸਾਹਿਬਾਨ ਫਰਮਾਉਂਦੇ ਹਨ, ਮੈਂ ਚੇਤੇ ਕਰ ਕਰਕੇ ਵੇਖ ਲਿਆ ਹੈ, ਪਰ ਮੈਨੂੰ ਯਾਦ ਨਹੀਂ ਆਉਂਦਾ ਕਿ ਮੇਰੇ ਸੱਜਣ ਨੇ ਕਦੇ ਕੌੜਾ ਬੋਲਿਆ ਹੋਵੇ। ਹੁਣ ਕਹਿਣ ਵਾਲੇ ਤੇ ਕਹਿਣਗੇ ਕਿ ਇਹ ਤਾਂ ਪਰਮਾਤਮਾ ਦੀਆਂ ਬਾਤਾਂ ਹੋਈਆਂ। ਵੇਖਦੇ ਹਾਂ ਕਿ ਗੁਰੂ ਸਾਹਿਬਾਨ ਸਾਨੂੰ ਕੀ ਉਪਦੇਸ਼ ਕਰਦੇ ਹਨ। ਜੇਕਰ ਮੈਂ ਇਹ ਕਹਾਂ ਕਿ ਗੁਰੂ ਸਾਹਿਬਾਨ ਆਪਣੇ ਸਿੱਖ ਨੂੰ ਆਪਣੇ ਵਰਗਾ ਸੱਚਿਆਰ, ਨਿਰਮਲ, ਪਵਿੱਤਰ, ਨਿਰਭਉ ਨਿਰਵੈਰ ਅਤੇ ਮਿੱਠ ਬੋਲੜਾ ਵੇਖਣਾ ਚਾਹੁੰਦੇ ਹਨ, ਤਾਂ ਇਸ ਵਿੱਚ ਅਤਕਥਨੀ ਨਹੀਂ ਹੋਵੇਗੀ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਵਾਹਿਗੁਰੂ ਜੀ ਦੇ ਸੇਵਕ ਦਾ ਸੁਭਾਅ ਅਜਿਹਾ ਹੋਵੇ ਕਿ ਵਾਹਿਗੁਰੂ ਜੀ ਵਿੱਚ ਅਤੇ ਸੇਵਕ ਦੇ ਵਿੱਚ ਕੋਈ ਫਰਕ ਨਾ ਰਹਿ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1384 ਤੇ ਸ਼ੇਖ ਫਰੀਦ ਜੀ ਸਾਨੂੰ ਫਿੱਕਾ ਨਾ ਬੋਲਣ ਦਾ ਬਹੁਤ ਖੂਬਸੂਰਤ ਕਾਰਨ ਦੱਸਦੇ ਹਨ। ਗੁਰਵਾਕ ਹੈ, ਇੱਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ। ਕਿਸੇ ਨਾਲ ਵੀ ਫਿੱਕਾ ਬਚਨ ਨਾ ਬੋਲ, ਕਿਉਂਕਿ ਸਭ ਦੇ ਵਿੱਚ ਸੱਚਾ ਮਾਲਕ ਵਸ ਰਿਹਾ ਹੈ। ਹਿਆਉ ਨਾ ਕੈਹੀ ਠਾਏ, ਮਾਨਕ ਸਭ ਅਮੋਲ ਵੇ। ਆਪਣੀ ਸੋਚ ਮੰਡਲ ਨੂੰ ਮੈਂ ਇਤਨਾ ਜ਼ਿਆਦਾ ਵਿਕਸਿਤ ਕਰ ਲਵਾਂ, ਇਸ ਗੱਲ ਨੂੰ ਪੂਰਨ ਯਕੀਨੀ ਬਣਾ ਲਵਾਂ ਕਿ ਮੇਰੇ ਬੋਲਾਂ ਨਾਲ ਅਤੇ ਮੇਰੇ ਐਕਸ਼ਨ ਨਾਲ ਕਿਸੇ ਦਾ ਦਿਲ ਨਾ ਦੁਖੇ, ਕਿਉਂਕਿ ਸਾਰੇ ਜੀਵ ਅਨਮੋਲ ਮੋਤੀ ਹਨ। ਹੁਣ ਇੱਕ ਪ੍ਰਸ਼ਨ ਇਹ ਵੀ ਆਉਂਦਾ ਹੈ ਕਿ ਕਿਸੇ ਨਾਲ ਕੌੜੇ ਬਚਨ ਬੋਲਣ ਦਾ ਉਸ ਬੋਲਣ ਵਾਲੇ ਦੇ ਸਰੀਰ ਉੱਤੇ ਵੀ ਕੋਈ ਮਾੜਾ ਪ੍ਰਭਾਵ ਹੋ ਸਕਦਾ ਹੈ? ਗੁਰੂ ਨਾਨਕ ਸਾਹਿਬ ਜੀ ਇਸ ਪ੍ਰਸ਼ਨ ਦਾ ਜਵਾਬ ਆਸਾ ਦੀ ਵਾਰ ਦੇ ਵਿੱਚ ਦਿੰਦਿਆਂ ਮਨੁੱਖਤਾ ਨੂੰ ਸਮਝਾਉਂਦੇ ਹਨ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਪ੍ਰੇਮ ਤੋਂ ਸੱਖਣੇ ਬਚਨ ਬੋਲਣ ਵਾਲੇ ਦਾ ਤਨ ਅਤੇ ਮਨ ਰੁੱਖਾ, ਬੇਸਵਾਦਾ ਹੋ ਜਾਂਦਾ ਹੈ। ਭਾਵ ਫਿੱਕੇ ਬੋਲਾਂ ਨਾਲ ਨਾ ਸਿਰਫ ਮਨੁੱਖੀ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਦਾ ਹੈ, ਸਗੋਂ ਇਸ ਦਾ ਅਸਰ ਸਿੱਧੇ ਸਾਡੇ ਸਰੀਰ ਅਤੇ ਮਾਨਸਿਕ ਸਿਹਤ ਤੇ ਵੀ ਪੈਂਦਾ ਹੈ।
ਸਾਇੰਟੀਫਿਕਲੀ ਗੱਲ ਕਰੀਏ ਤਾਂ ਨਕਾਰਾਤਮਕ ਗੱਲਾਂ ਕਰਨ ਜਾਂ ਸੁਣਨ ਵਾਲਾ ਸਟ੍ਰੈਸ ਹਾਰਮੋਨ, ਜਿਵੇਂ ਕਿ ਕੋਰਟੀਸੋਲ, ਵੱਧਦਾ ਹੈ। ਅਮਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਦੀ ਸਟੱਡੀ ਅਨੁਸਾਰ ਕੋਰਟੀਸੋਲ ਦੇ ਨਾਲ ਦਿਲ ਦੀ ਬਿਮਾਰੀਆਂ, ਹਾਈ ਬਲੱਡ ਪ੍ਰੈਸ਼ਰ ਅਤੇ ਨੀਂਦ ਦੀਆਂ ਸਮੱਸਿਆਵਾਂ ਆਦਿ ਹੋ ਸਕਦੀਆਂ ਹਨ। ਨਿਊਰੋਸਾਇੰਸ ਆਫ ਇਮੋਸ਼ਨਲ ਸਟੱਡੀ ਦੇ ਅਨੁਸਾਰ ਜਦੋਂ ਕੋਈ ਰੁੱਖਾ ਜਾਂ ਬਦਸਲੂਕੀ ਦੇ ਸ਼ਬਦ ਬੋਲਦਾ ਹੈ ਜਾਂ ਗ੍ਰਹਿਣ ਕਰਦਾ ਹੈ, ਤਾਂ ਉਸ ਦਾ ਫਾਈਟ ਔਰ ਫਲਾਈਟ ਰਿਸਪੌਂਸ, ਜੋ ਡਰ ਅਤੇ ਗੁੱਸੇ ਨਾਲ ਸੰਬੰਧਿਤ ਹੁੰਦਾ ਹੈ, ਉਹ ਐਕਟਿਵ ਹੋ ਜਾਂਦਾ ਹੈ ਅਤੇ ਟ੍ਰਿਗਰ ਹੋਣ ਕਾਰਨ ਸਰੀਰ ਨੂੰ ਤਣਾਅ ਵਿੱਚ ਲਿਆਉਂਦਾ ਹੈ। ਗੁਰੂ ਸਾਹਿਬਾਨ ਅੱਗੇ ਫਰਮਾਉਂਦੇ ਹਨ, ਫਿੱਕੋ ਫਿੱਕਾ ਸਦੀਐ, ਫਿੱਕੈ ਫਿੱਕੀ ਸੋਏ। ਫਿੱਕਾ ਬੋਲਣ ਵਾਲਾ ਸਮਾਜ ਦੇ ਵਿੱਚ ਆਪਣਾ ਸਤਿਕਾਰ ਗਵਾ ਲੈਂਦਾ ਹੈ ਅਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਖੁਆਰੀ ਹੀ ਮਿਲਦੀ ਹੈ। ਫਿੱਕਾ ਦਰਗਹਿ ਸਟੀਐ, ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਆਪਣੇ ਆਲੇ ਦੁਆਲੇ ਖਿਆਲ ਕਰੋ ਕਿ ਤੁਸੀਂ ਕਿਸੇ ਰੁੱਖੇ ਬੰਦੇ ਨੂੰ ਜਾਣਦੇ ਹੋ? ਕੀ ਉਹ ਅਕਸਰ ਸਤਿਕਾਰ ਹਾਸਲ ਕਰਦਾ ਹੈ ਜਾਂ ਬੇਇੱਜ਼ਤੀ ਦਾ ਪ੍ਰਤੀਕ ਬਣਦਾ ਹੈ? ਹਾਰਵਰਡ ਹੈਲਥ ਦੇ general Verbal Abuse and Mental Health ਦੇ ਵਿੱਚ ਲਿਖਿਆ ਹੈ ਕਿ ਜਿਸ ਬੰਦੇ ਨੂੰ ਰੁੱਖਾ ਬੋਲਣ ਦੀ ਆਦਤ ਹੁੰਦੀ ਹੈ, ਉਹ ਐਂਗਜ਼ਾਇਟੀ, ਡਿਪਰੈਸ਼ਨ, PTSD ਵਰਗੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ ਹੈ। ਰੁੱਖਾ ਬੋਲਣ, ਅਜਿਹੇ ਅਤਿਆਚਾਰ ਨੂੰ ਸਹਿਣ ਕਰਨ ਵਾਲੇ ਅਤੇ ਮੌਕੇ ਤੇ ਵੇਖਣ ਜਾਂ ਸੁਣਨ ਵਾਲੇ ਸਭਨਾਂ ਦਾ ਮੂਡ ਤਾਂ ਖਰਾਬ ਹੋਣਾ ਤੈਅ ਹੀ ਹੈ। ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਜੇਕਰ ਰੱਬ ਦੇ ਨਾਲ ਮਿਲਾਪ ਕਰਨਾ ਹੈ ਤੇ ਫੋਕੇ ਹੰਕਾਰ ਨੂੰ ਛੱਡਣਾ ਪੈਣਾ ਹੈ। ਆਪ ਛੋਡੈ ਤਾਂ ਸ਼ਹੁ ਮਿਲੈ, ਸੱਚਾ ਇਹ ਵਿਚਾਰ। ਦੂਜੇ ਪਾਸੇ ਹੰਕਾਰੀ ਬੰਦੇ ਬਾਰੇ ਫੈਸਲਾ ਦਿੰਦੇ ਹਨ, ਹਉਮੈ ਫਿੱਕਾ ਬੋਲਣਾ ਬੁਝ ਨਾ ਸਕਾ ਕਾਰ। Speaking in shallow egotism, no one understand the way of God. ਕੁਦਰਤ ਦੀ, ਰੱਬ ਦੀ, ਆਪਣੇ ਆਪ ਦੀ ਪਹਿਚਾਣ ਕਰਨ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਉੱਤੇ ਸੰਜਮ ਰੱਖੀਏ। ਸੋ ਅੱਜ ਦਾ ਲੈਸਨ ਇਹ ਹੈ ਕਿ ਰਿਲੀਜੀਅਸਲੀ, ਸਪਿਰਚੁਅਲੀ ਜਾਂ ਸਾਇੰਟੀਫਿਕਲੀ ਇਹ ਪ੍ਰੂਵਨ ਹੈ ਕਿ ਫਿੱਕਾ ਬੋਲਣਾ ਨਾ ਕੇਵਲ ਦੂਜਿਆਂ ਦੇ ਲਈ ਬਲਕਿ ਸਾਡੇ ਸਰੀਰ ਲਈ ਵੀ ਨੁਕਸਾਨਦਾਇਕ ਹੈ। ਆਓ ਗੁਰੂ ਨਾਨਕ ਸਾਹਿਬ ਨਾਲ ਹੋਰ ਗੱਲਾਂ ਕਰੀਏ। ਗੁਰੂ ਸਾਹਿਬ ਜੀ, ਤੁਸੀਂ ਦੱਸੋ ਕਿ ਵਾਹਿਗੁਰੂ ਜੀ ਨੂੰ ਕਿਹਨਾਂ ਗੁਣਾਂ ਨਾਲ ਮਿਲਿਆ ਜਾ ਸਕਦਾ ਹੈ? ਜਾਇ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿਨੀ ਗੁਣੀ, ਸਹਿਜ ਸੰਤੋਖ ਸਿੰਗਾਰੀਆ, ਮਿੱਠਾ ਬੋਲਣੀ। ਪ੍ਰਭੂ ਪਤੀ ਨਾਲ ਮਿਲਾਪ ਕਰਨਾ ਹੈ, ਆਪਣੇ ਜੀਵਨ ਨੂੰ ਗੁਰਮਤਿ ਅਨੁਸਾਰ ਜਿੱਤ ਕੇ ਜਾਣਾ ਹੈ, ਤਾਂ ਸਹਿਜ, ਸੰਤੋਖ ਅਤੇ ਮਿੱਠੇ ਬੋਲਾਂ ਨਾਲ ਸ਼ਿੰਗਾਰੀ ਹੋਈ ਜੀਵ ਇਸਤਰੀ ਹੀ ਮਿਲਾਪ ਹਾਸਲ ਕਰ ਸਕਦੀ ਹੈ, ਜੀਵਨ ਸਫਲ ਬਣਾਉਂਦੀ ਹੈ।
ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਹੇ ਨਾਨਕ, ਨੀਵੇਂ ਰਹਿਣ ਦੇ ਵਿੱਚ ਮਿਠਾਸ ਹੈ, ਗੁਣ ਹਨ। ਨੀਵਾਂ ਰਹਿਣਾ ਸਾਰੇ ਗੁਣਾਂ ਦਾ ਸਾਰ ਹੈ, ਭਾਵ ਸਭ ਤੋਂ ਚੰਗਾ ਗੁਣ ਹੈ। ਆਸ ਕਰਦੇ ਹਾਂ Understanding Gurbani ਦੀ ਇਹ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.